ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਹੋਈ ਅੱਜ ਜੀ, ਤੇ ਨਵੇਂ ਟਰੈਕਟਰ ਆਏ ਹਨ ਤੇ ਅੱਜ ਅਰਦਾਸ ਬੇਨਤੀ ਹੋਈ ਹੈ। ਤੇ ਆਹ ਦੇਖੋ ਜੀ, ਸੰਗਤ ਜੀ ਦਰਸ਼ਨ ਕਰੋ। ਬਹਿ ਜਾਓ, ਬਹਿ ਜਾਓ ਅਮਰੀਕ ਸਿੰਘ, ਬਹਿ ਜਾਓ। ਆਹਾ, ਫੁਲਕਾਰੀ ਪਾਈ ਹੈ ਦੇਖੋ। ਲੈ ਵੀ ਜੀ, ਜਿਹਨੇ ਜਿਹਨੇ ਵੀਡੀਓ ਦੇਖੋ, ਵਧਾਈਆਂ ਦੇਈ ਜਾਇਓ। ਅੱਜ ਅਰਦਾਸਾਂ ਬੇਨਤੀ ਕਰਾਈਆਂ, ਦੇਖੋ ਜੀ ਗੁਰੂ ਘਰ ਦੇ ਵਿੱਚ। ਤੇ ਲੈ ਵੀ ਵਧਾਈਆਂ ਦੇਈ ਜਾਓ। ਤੇ ਆ ਦੇਖੋ ਸੋਨਾਲੀਕਾ ਜੀ।
ਲੈ ਕੇ ਦਵਾਂਗੇ ਤੈਨੂੰ ਵੀ ਹੁਣ।
ਸੋਨਾਲੀਕਾ।
ਕੋਈ ਗੱਲ ਨਹੀਂ, ਪ੍ਰਮਾਤਮਾ ਬਾਬੇ ਦਾ ਹੁਕਮ ਹੋਣਾ।
ਮਾਰ ਹੋਰ ਬਾਈ, ਠੀਕ ਹੋ?
ਹਾਂਜੀ, ਠੀਕ ਆ, ਵਧੀਆ। ਬਾਬੇ ਦਾ ਹੁਕਮ ਹੋਣਾ ਚਾਹੀਦਾ।
ਹਾਂ, ਮਹਾਰਾਜ ਕਿਰਪਾ।
ਜਦੋਂ ਇਹਦੀ ਨਿਗਾਹ ਹੋ ਗਈ, ਉਹਦੀ ਦਵਾ ਦੂ।
ਆ ਦੇਖੋ ਜੀ। ਲੈ ਵੀ ਜਿਹੜੇ ਜਿਹੜੇ ਵੀਡੀਓ ਦੇਖ, ਵਧਾਈਆਂ ਦੇਈ ਚੱਲੋ ਜੀ ਸਾਰਿਆਂ ਨੂੰ, ਕਿਉਂਕਿ ਚੰਗੀ ਗੱਲ ਹੈ ਨਗਰ ਦੇ ਵਿੱਚ।
ਸਾਰਿਆਂ ਨੂੰ ਵਧਾਈਆਂ।
ਹਾਂਜੀ, ਹਾਂਜੀ।
ਵਧਾਵੇ।
ਹਾਂਜੀ, ਮਹਾਰਾਜ ਕਿਰਪਾ ਕਰਨ ਸਾਰਿਆਂ ਤੇ। ਤੇ ਆਹ 4x4 ਹੈ ਜੀ, ਤੇ ਆਹ ਦੂਜਾ। ਤੇ ਹਾਂਜੀ, ਤੇ ਫਿਰ ਇਹਨਾਂ ਲੰਗਰ ਲਾਏ ਚਾਹ ਦਾ ਜੀ, ਸੰਗਤ ਛਕ ਰਹੀ ਹੈ ਲੰਗਰ। ਤੇ ਲੈ ਵੀ ਇੱਕ ਹੋਰ ਆ ਗਿਆ 4x4, ਇੱਕ ਹੋਰ ਆ ਗਿਆ, ਚਾਰ ਆਇਆ ਟਰੈਕਟਰ ਜੀ ਨਵੇਂ ਕੱਲ੍ਹ। ਤੇ ਇੱਕ ਆਹ ਆਉਂਦਾ ਜੀ 4x4। ਚਾਰ ਟਰੈਕਟਰ ਆਏ।
ਬਾਬਾ ਤੂੰ ਬੜਾ ਭਾਲਦਾ ਸੀ, ਇਹ ਵੀ ਆ ਗਏ।
ਹਾਂਜੀ, ਹਾਂਜੀ। ਹਾਂਜੀ, ਆ ਦੇ।
ਫਿਰ ਆਏ ਜੀ ਫਾਇਦਾ।
ਆ ਹੋਰ ਇਹ ਆ ਚਾਰ ਟਰੈਕਟਰ।
ਆ ਗੋਲ ਸੋ। ਹਾਂ, ਆ ਜ਼ੋਰ ਤੇ।
ਬਾਬਾ ਜੀ, ਲਾਤੀ ਏਜੰਸੀ।
ਹਾਂਜੀ, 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 ਬਹੁਤ ਵਧੀਆ। ਆਹ ਦੇਖੋ ਜੀ, ਤੈਨੂੰ ਵਧਾਈਆਂ ਜੀ।
ਏਜੰਸੀ ਬਣਾਤੀ ਆ।
ਹਾਂ, ਆ ਦੇਖ, ਮਹਾਰਾਜ ਨੇ ਰੰਗ ਭਾਗ ਲਾਤੇ ਜੀ। ਮੈਂ ਵਧਾਈਆਂ ਹੋਣ ਤੈਨੂੰ।